ਹਾਂਜੀ ਵੀਰੋ, ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਸ ਕਰਦਾ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਅੱਜ ਵੀਡੀਓ ਬਣਾਉਣੀ ਆ ਹੇਅਰ ਜੱਟਾਂ ਦੇ ਸੰਬੰਧ ਵਿੱਚ, ਹੇਅਰ ਗੋਤ। ਇਸ ਵੀਡੀਓ ਨੂੰ ਸੁਣ ਕੇ ਅੱਗੇ ਗਰੁੱਪਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਔਰ ਵੀਰੋ ਲਾਈਕ ਵੀ ਕਰਿਆ ਕਰੋ। ਲਾਈਕ ਵੀਰ ਬਹੁਤ ਘੱਟ ਕਰਦੇ ਨੇ ਤੇ ਬੇਨਤੀ ਹੈ ਕਿ ਵੀਰੋ ਸੁਣ ਕੇ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ ਤੇ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪਹੁੰਚ ਸਕੇ। ਹੇਅਰ ਇਹ ਅਸਲੀ ਜੱਟ ਹਨ। ਇਹ ਆਪਣੇ ਆਪ ਨੂੰ ਰਾਜਪੂਤਾਂ ਵਿੱਚੋਂ ਨਹੀਂ ਮੰਨਦੇ। ਕਿਸੇ ਸਮੇਂ ਪੰਜਾਬ ਦੀ ਧਰਤੀ ਦੇ ਮਾਲਕ ਮਾਨ, ਭੁੱਲਰ ਤੇ ਹੇਅਰ ਹੀ ਸਨ। ਸੰਤ ਵਿਸਾਖਾ ਸਿੰਘ ਆਪਣੀ ਕਿਤਾਬ ਵਿੱਚ ਹੇਅਰਾਂ ਨੂੰ ਸ਼ੱਕ ਬੰਸ ਵਿੱਚੋਂ ਹੀ ਮੰਨਦਾ ਹੈ। ਉਸਨੇ ਲਿਖਿਆ ਹੈ ਕਿ ਡੇਢ ਸੌ ਵਰਸ਼ ਈਸਵੀ ਪੂਰਬ ਬਾਖਤਰ ਵਾਲਿਆਂ ਵਿੱਚੋਂ ਮਨਿੰਦਰ ਨੇ ਮਾਲਵੇ ਨੂੰ ਆਪਣੇ ਅਧਿਕਾਰ ਵਿੱਚ ਕਰ ਲਿਆ ਤੇ ਮਥੁਰਾ ਨੂੰ ਜਿੱਤਦਾ ਹੋਇਆ ਕਨੌਜ ਦੇ ਰਾਜਾ ਪੁਸ਼ਯਾਮਿੱਤਰ ਨਾਲ ਜਾ ਭਿੜਿਆ, ਪਰ ਉਸ ਤੋਂ ਬੁਰੀ ਤਰ੍ਹਾਂ ਹਾਰ ਖਾ ਕੇ ਮੁੜ ਮਥੁਰਾ ਵਿੱਚ ਆ ਕੇ ਮਰ ਗਿਆ। ਇਸ ਦੇ ਸਮੇਂ ਥੋੜ੍ਹੇ ਜਿਹੇ ਚਿਰ ਤੱਕ ਮਾਲਵੇ ਦੇ ਗਣ ਯੂਨਾਨੀ ਰਾਜ ਹੇਠ ਸਾਂਝੀਵਾਲਤਾ ਦੇ ਰੂਪ ਵਿੱਚ ਰਹੇ। ਇਸ ਰਾਜੇ ਦੇ ਨਾਲ ਆਏ ਮਾਨ, ਭੁੱਲਰ, ਹੇਅਰ, ਥਿੰਦ, ਖਰਲ, ਸਿਆਲ, ਅਤਲੇ, ਤਤਲੇ ਆਦਿ ਜੱਟ ਬਹੁਤ ਸਾਰੀ ਗਿਣਤੀ ਵਿੱਚ ਇੱਥੇ ਵੱਸ ਗਏ। ਇਹਨਾਂ ਨੇ ਇੱਥੇ ਹੀ ਆਪਣੇ ਰੈਣ ਬਸੇਰੇ ਬਣਾ ਲਏ। ਜੱਟਾਂ ਦੀਆਂ ਬਹੁਤੀਆਂ ਉਪਜਾਤੀਆਂ ਮੱਧ ਏਸ਼ੀਆ ਤੇ ਸ਼ਕਸਤਾਨ ਖੇਤਰ ਤੋਂ ਆਈਆਂ ਹਨ। ਬੀ ਐਸ ਦਾਹੀਆ ਆਪਣੀ ਪੁਸਤਕ ਵਿੱਚ ਹੇਅਰਾਂ ਨੂੰ ਕੁਸ਼ਨ ਜਾਤੀ ਦੀ ਹੇਅਰ ਓਸ ਸ਼ਾਖਾ ਲਿਖਦਾ ਹੈ। ਕੁਸ਼ਨ ਵੀ ਜੱਟ ਸਨ। ਹੇਅਰ ਜਾਤੀ ਦੇ ਲੋਕ ਸਤਲੁਜ ਦੇ ਉੱਪਰਲੇ ਖੇਤਰ ਵਿੱਚ ਪਹਾੜਾਂ ਦੇ ਹੇਠਾਂ ਹੇਠਾਂ ਪੂਰਬ ਵਿੱਚ ਅੰਬਾਲਾ ਤੋਂ ਲੈ ਕੇ ਪੱਛਮ ਵਿੱਚ ਗੁਜਰਾਤ ਤੱਕ ਆਬਾਦ ਸਨ। ਇਹ ਪਸ਼ੂ ਪਾਲਕ ਸਨ। ਪਸ਼ੂਆਂ ਦੀਆਂ ਹੇੜਾਂ ਰੱਖਣ ਕਾਰਨ ਇਹਨਾਂ ਦਾ ਨਾਮ ਹੇਅਰ ਪ੍ਰਚਲਿਤ ਹੋ ਗਿਆ। ਇਹਨਾਂ ਦਾ ਇੱਕ ਮੋਢੀ ਪੋਰਾਵਾਲ ਸੀ। ਇਸ ਕਾਰਨ ਹੇਅਰਾਂ ਨੂੰ ਪੋਰਾਵਾਲ ਕਿਹਾ ਜਾਂਦਾ ਹੈ। ਮਾਨ, ਭੁੱਲਰ ਤੇ ਹੇਅਰ ਮਾਲਵੇ ਦੀ ਧਰਤੀ ਦੇ ਮਾਲਕ ਸਨ। ਤਿੰਨੇ ਭਾਈਚਾਰੇ ਰਲ ਕੇ ਰਹਿੰਦੇ ਸਨ। ਇਹਨਾਂ ਦੀਆਂ ਰਾਜਸਥਾਨ ਤੋਂ ਆਉਣ ਵਾਲੀਆਂ ਸਿੱਧੂ ਬਰਾੜ ਤੇ ਭੱਟੀਆਂ ਆਦਿ ਜਾਤੀਆਂ ਨਾਲ ਭਾਰੀ ਲੜਾਈਆਂ ਵੀ ਹੋਈਆਂ। ਸਿੱਧੂ ਬਰਾੜ ਜੱਟ ਬਹੁ ਗਿਣਤੀ ਵਿੱਚ ਹੋਣ ਕਾਰਨ ਇਹਨਾਂ ਤਿੰਨ ਜਾਤੀਆਂ ਨੂੰ ਹਰਾ ਕੇ ਮਾਲਵੇ ਵਿੱਚ ਬਹੁ ਗਿਣਤੀ ਵਿੱਚ ਆਬਾਦ ਹੋ ਗਏ।
ਹੁਣ ਵੀ ਮਾਨ, ਭੁੱਲਰ ਤੇ ਹੇਅਰ ਆਪਣੇ ਆਪ ਨੂੰ ਅਸਲੀ ਜੱਟ ਸਮਝਦੇ ਹਨ। ਇਹਨਾਂ ਤਿੰਨਾਂ ਦਾ ਗੋਤ ਢਾਈ ਗੋਤ ਹੀ ਸਮਝਿਆ ਜਾਂਦਾ ਹੈ। ਹੇਅਰ ਜਲੰਧਰ ਤੋਂ ਉੱਠ ਕੇ ਮਾਲਵੇ ਤੇ ਮਾਝੇ ਵਿੱਚ ਕਾਫ਼ੀ ਗਿਣਤੀ ਵਿੱਚ ਆ ਗਏ। ਪਹਿਲਾਂ ਸਭ ਤੋਂ ਵੱਧ ਹੇਅਰ ਦੁਆਬੇ ਵਿੱਚ ਹੀ ਆਬਾਦ ਸਨ। ਜਲੰਧਰ ਤੋਂ ਉੱਠ ਕੇ ਮਾਲਵੇ ਤੇ ਮਾਝੇ ਵਿੱਚ ਕਾਫ਼ੀ ਗਿਣਤੀ ਵਿੱਚ ਆ ਗਏ। ਸਭ ਤੋਂ ਵੱਧ ਹੇਅਰ ਦੁਆਬੇ ਵਿੱਚ ਆਬਾਦ ਹੋਏ। ਜਲੰਧਰ ਤੋਂ ਹੁਸ਼ਿਆਰਪੁਰ ਵਿੱਚ ਦੂਰ ਦੂਰ ਤੱਕ ਫੈਲੇ ਹੋਏ ਸਨ। ਅੰਮ੍ਰਿਤਸਰ ਵਿੱਚ ਵੀ ਇੱਕ ਪਿੰਡ ਦਾ ਨਾਮ ਹੇਅਰ ਹੈ, ਜੋ ਕਿ ਰਾਜੇ ਸਾਂਸੀ ਏਅਰਪੋਰਟ ਦੇ ਲਾਗੇ ਹੈ। ਗੁਰਦਾਸਪੁਰ ਵਿੱਚ ਵੀ ਹੇਅਰ ਕਾਫੀ ਹਨ। ਪੱਛਮੀ ਪੰਜਾਬ ਦੇ ਲਾਹੌਰ, ਸਿਆਲਕੋਟ ਤੇ ਗੁਜਰਾਂਵਾਲਾ ਖੇਤਰ ਵਿੱਚ ਵੀ ਕੁਝ ਹੇਅਰ ਆਬਾਦ ਹਨ। ਹੁਣ ਹੇਅਰਾਂ ਦੀ ਮਾਲਵੇ ਵਿੱਚ ਵੀ ਕਾਫੀ ਗਿਣਤੀ ਹੈ। ਲੁਧਿਆਣਾ ਵਿੱਚ ਵੀ ਇੱਕ ਪਿੰਡ ਦਾ ਨਾਮ ਹੇਅਰਾਂ ਹੈ। ਇਸ ਪਿੰਡ ਵਿੱਚ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਤੋਂ ਮਾਲਵੇ ਨੂੰ ਜਾਂਦੇ ਹੋਏ ਠਹਿਰੇ ਸਨ। ਇਸ ਪਿੰਡ ਵਿੱਚ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਇੱਕ ਗੁਰਦੁਆਰਾ ਸਾਹਿਬ ਹੈ। ਲੁਧਿਆਣੇ ਜ਼ਿਲ੍ਹੇ ਵਿੱਚ ਖੰਨੇ ਦੇ ਪਾਸ ਭੜੀ ਪਿੰਡ ਵਿੱਚ ਹੇਅਰ ਗੋਤ ਦੇ ਜੱਟ ਰਹਿੰਦੇ ਹਨ। ਗੁਰਾਇਆ ਮੰਡੀ ਪਾਸ ਪੱਟੀ ਜਗੀਰ ਪਿੰਡ ਵੀ ਹੇਅਰਾਂ ਦਾ ਹੈ। ਫਰੀਦਕੋਟ ਦੇ ਇਲਾਕੇ ਵਿੱਚ ਬੰਬੀਹਾ ਭਾਈ ਪਿੰਡ ਵਿੱਚ ਵੀ ਕੁਝ ਹੇਅਰਾਂ ਦੇ ਘਰ ਹਨ, ਜੋ ਬਠਿੰਡੇ ਦੇ ਇਲਾਕੇ ਵਿੱਚੋਂ ਆਏ ਹਨ। ਮੁਕਤਸਰ ਇਲਾਕੇ ਵਿੱਚ ਰੋਹੜਿਆਂ ਵਾਲੀ ਵੀ ਹੇਅਰਾਂ ਦਾ ਪ੍ਰਸਿੱਧ ਪਿੰਡ ਹੈ। ਰੋਹੜਿਆਂ ਵਾਲੀ ਪਿੰਡ ਮਹਾਰਾਜ ਆਲਾ ਸਿੰਘ ਦੇ ਕਿਸੇ ਸਰਦਾਰ ਚੜ੍ਹਤ ਸਿੰਘ ਹੇਅਰ ਨੇ ਵਸਾਇਆ ਸੀ। ਇਸ ਪਿੰਡ ਦੇ ਹੇਅਰਾਂ ਨੇ ਅਬੋਹਰ ਪਾਸ ਕਾਲਾ ਟਿੱਬਾ ਪਿੰਡ ਵਸਾਇਆ ਸੀ। ਬਠਿੰਡਾ, ਪਟਿਆਲਾ, ਸੰਗਰੂਰ ਤੇ ਮਲੇਰਕੋਟਲਾ ਦੇ ਇਲਾਕਿਆਂ ਵਿੱਚ ਵੀ ਹੇਅਰ ਕਾਫ਼ੀ ਗਿਣਤੀ ਵਿੱਚ ਵਸਦੇ ਹਨ। ਦੁਆਬੇ ਦੇ ਹੇਅਰਾਂ ਨੇ ਅਮਰੀਕਾ ਤੇ ਕੈਨੇਡਾ ਆਦਿ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਬਹੁਤ ਉੱਨਤੀ ਕੀਤੀ ਹੈ। ਇੰਡੋ ਕੈਨੇਡੀਅਨ ਅਖ਼ਬਾਰਾਂ ਦੇ ਸੰਪਾਦਕ ਤਾਰਾ ਸਿੰਘ ਹੇਅਰ ਕੈਨੇਡਾ ਦੇ ਬਹੁਤ ਹੀ ਪ੍ਰਸਿੱਧ ਪੱਤਰਕਾਰ ਸਨ। ਅਠਾਰਾਂ ਸੌ ਇਕਿਆਸੀ ਈਸਵੀ ਦੀ ਜਨਸੰਖਿਆ ਅਨੁਸਾਰ ਸਾਂਝੇ ਪੰਜਾਬ ਵਿੱਚ ਹੇਅਰਾਂ ਦੀ ਗਿਣਤੀ ਤੇਈ ਹਜ਼ਾਰ ਅੱਠ ਸੌ ਇਕਵੰਜਾ ਸੀ। ਮੇਜਰ ਜਨਰਲ ਜਗਜੀਤ ਸਿੰਘ ਹੇਅਰ ਪਿੰਡ ਬੰਬੀਹਾ ਭਾਈ ਦੇ ਹੇਅਰ ਜੱਟ ਸਨ। ਇਸ ਪਿੰਡ ਦੇ ਹੇਅਰਾਂ ਨੇ ਰਾਜਸਥਾਨ ਵਿੱਚ ਵੀ ਕਾਫ਼ੀ ਜ਼ਮੀਨ ਖਰੀਦੀ ਹੈ। ਅਸਲ ਵਿੱਚ ਹੇਅਰ ਸ਼ਿਵ ਗੋਤਰੀ ਜਟੇਸ਼ਵਰੀ ਹਨ। ਕੁਝ ਲੋਕ ਹੇਅਰਾਂ ਨੂੰ ਹੂਣਾਂ ਵਿੱਚੋਂ ਮੰਨਦੇ ਹਨ। ਇਹ ਸਹੀ ਨਹੀਂ ਗੱਲ।
ਇਹ ਗਲਤ ਹੈ। ਹੂਣਾਂ ਵਿੱਚੋਂ ਕੇਵਲ ਹੈਂਗ ਜੱਟ ਹੀ ਹਨ, ਜਿਨ੍ਹਾਂ ਦੇ ਉੱਤਰ ਪ੍ਰਦੇਸ਼ ਦੇ ਮਥੁਰਾ ਖੇਤਰ ਵਿੱਚ ਤਿੰਨ ਸੌ ਸੱਠ ਪਿੰਡ ਹਨ। ਹੇਅਰ ਸਾਰੇ ਪੰਜਾਬ ਵਿੱਚ ਦੂਰ ਦੂਰ ਤੱਕ ਫੈਲੇ ਹੋਏ ਹਨ। ਇਹ ਜਗਤ ਪ੍ਰਸਿੱਧ ਗੋਤ ਹੈ। ਸ਼ਿਵ ਜੀ ਜੱਟਾਂ ਦਾ ਮਹਾਨ ਜੱਟ ਦੇਵਤਾ ਸੀ। ਪ੍ਰਾਚੀਨ ਸਮੇਂ ਵਿੱਚ ਇਰਾਨ ਦੇ ਜਾਟਾਲੀ ਪ੍ਰਾਂਤ ਵਿੱਚ ਈਸਾ ਤੋਂ ਕਈ ਸੌ ਸਾਲ ਪਹਿਲਾਂ ਦਹੀਆ ਹੇਅਰ ਤੇ ਭੁੱਲਰ ਭਾਈਚਾਰੇ ਦੇ ਲੋਕ ਉੱਥੇ ਵੱਸਦੇ ਰਹੇ ਹਨ। ਅਸਲ ਵਿੱਚ ਹੇਅਰਾਂ ਹੇਅਰ ਵੀ ਭੁੱਲਰਾਂ ਤੇ ਸਵੰਗਾਂ ਦੇ ਨਾਲ ਹੀ ਮੱਧ ਏਸ਼ੀਆ ਦੇ ਸਿਰ ਦਰਿਆ ਸਿੰਧ ਦਰਿਆ ਦੇ ਨੇੜਲੇ ਖੇਤਰਾਂ ਤੋਂ ਉੱਠ ਕੇ ਪਹਿਲਾਂ ਇਰਾਨ ਦੇ ਜਾਟਾਲੀ ਪ੍ਰਾਂਤ ਵਿੱਚ ਆਬਾਦ ਹੋਏ, ਫਿਰ ਕਾਫੀ ਸਮੇਂ ਮਗਰੋਂ ਭੁੱਲਰਾਂ ਦੇ ਨਾਲ ਹੀ ਪੰਜਾਬ ਵਿੱਚ ਆ ਕੇ ਰਹਿਣ ਲੱਗ ਪਏ। ਪੰਜਾਬ ਵਿੱਚ ਮਾਨ, ਭੁੱਲਰ ਤੇ ਹੇਅਰ ਰਲ ਕੇ ਹੀ ਰਹਿੰਦੇ ਸਨ। ਇਹ ਤਿੰਨੇ ਗੋਤਾਂ ਦੇ ਲੋਕ ਸ਼ਿਵ ਜੀ ਦੇ ਭਗਤ ਸਨ। ਇਸ ਕਾਰਨ ਹੀ ਇਹਨਾਂ ਨੂੰ ਅਸਲੀ ਜੱਟ ਕਿਹਾ ਜਾਂਦਾ ਹੈ। ਇਹ ਸ਼ਿਵ ਦੀਆਂ ਜਟਾਂ ਵਿੱਚੋਂ ਉਤਪੰਨ ਨਹੀਂ ਹੋਏ ਸਨ। ਇਹ ਪੁਰਾਣੇ ਕਬੀਲੇ ਹਨ। ਇਹ ਹੈ ਜੀ ਹੀਰ ਗੋਤ ਦੀ ਵੀਡੀਓ, ਤੇ ਇਸ ਨੂੰ ਸੁਣ ਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੀਰੋ ਲਾਈਕ ਵੀ ਜ਼ਰੂਰ ਕਰਿਆ ਕਰੋ। ਹੁਣ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।